ਸਾਹਿਬ ਆਖ ਰਹੇ ਨੇ ਉਹ ਤੇ ਚੱਲ ਭਲਿਆ, ਸਾਨੂੰ ਪਤਾ ਲੱਗ ਗਿਆ ਵੀ ਇੰਨੇ ਕੋਹ ਦੂਰ ਜਾਣਾ ਹੈ ਜਾਂ ਇੰਨੇ ਯੋਜਨ ਦੂਰ ਜਾਣਾ ਹੈ, ਜਾਂ ਅੱਜ ਦੀ ਭਾਸ਼ਾ 'ਚ ਕਹਿ ਲਓ ਵੀ ਇੰਨੇ ਕਿਲੋਮੀਟਰ ਦੂਰ ਤੱਕ ਜਾਣਾ ਹੈ, ਪਰ ਜ਼ਿੰਦਗੀ ਦੀ ਜਿਹੜੀ ਮੰਜ਼ਿਲ ਹੈ ਕਿੱਥੇ ਖਤਮ ਹੋਣੀ ਹੈ ਤੈਨੂੰ ਇਹ ਨਹੀਂ ਪਤਾ ਵੀ ਕਿੰਨੇ ਕੋਹ ਹੈ। ਹੋ ਸਕਦਾ ਤੂੰ ਦੋ ਕਦਮ ਹੀ ਚੱਲ ਸਕੇ, ਦੋ ਵੀ ਨਾ ਇੱਕ ਹੀ ਕਦਮ ਚੱਲ ਸਕੇ, ਅਗਲਾ ਪੁੱਟ ਹੀ ਨਾ ਸਕੇ ਕਦਮ। ਤੇ ਹੋ ਸਕਦਾ ਤੇ ਹਜ਼ਾਰਾਂ ਕਦਮ ਪੁੱਟ ਕੇ ਅੱਗੇ ਚਲਾ ਜਾਵੇ, ਪਰ ਉਸ ਜ਼ਿੰਦਗੀ ਰੂਪੀ ਪੈਂਡੇ ਤੇ ਚੱਲਦਿਆਂ ਹੋਇਆਂ ਤੂੰ ਕੋਈ ਪ੍ਰਬੰਧ ਕੀਤਾ? ਅਗਲੀ ਪੰਕਤੀ ਵਿੱਚ ਮਹਾਰਾਜ ਸਪਸ਼ਟ ਕਰਦੇ ਨੇ, ਜੇ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੂਸਾ। ਪਰਮਾਤਮਾ ਦਾ ਨਾਮ ਉਸ ਜ਼ਿੰਦਗੀ ਰੂਪੀ ਪੈਂਡੇ ਤੇ ਚੱਲਦਿਆਂ ਹੋਇਆਂ ਜਿਹਦਾ ਇਹ ਨਹੀਂ ਪਤਾ ਕਿੰਨੇ ਕੋਹ ਹੈ, ਪਰ ਉੱਥੇ ਪਰਮਾਤਮਾ ਦਾ ਨਾਮ ਤੇਰੇ ਵਾਸਤੇ ਖਰਚ ਹੈ, ਖਰਚੀ ਜਿਹਨੂੰ ਕਹਿ ਲਓ ਪੂੰਜੀ ਹੈ। ਅੱਜ ਹਰ ਬੰਦਾ ਜਦੋਂ ਘਰੋਂ ਨਿਕਲਦਾ, ਸਫ਼ਰ ਤੇ ਜਾਂਦਾ ਏ, ਉਹਦੇ ਮਨ ਵਿੱਚ ਇੱਕੋ ਗੱਲ ਹੁੰਦੀ ਏ, ਭਾਵੇਂ ਉਹਨੂੰ ਪੈਸਿਆਂ ਦੀ ਲੋੜ ਨਹੀਂ, ਪਰ ਫਿਰ ਵੀ ਉਹ ਆਪਣੇ ਖੀਸੇ ਵਿੱਚ ਕੁਝ ਪੈਸੇ ਪਾ ਲੈਂਦਾ ਏ। ਉਹਨੂੰ ਹੁੰਦਾ ਏ ਵੀ ਸ਼ਾਇਦ ਕਿਤੇ ਲੋੜ ਪੈ ਜਾਵੇ। ਤੇ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ, ਖਰਚ ਨਹੀਂ ਹੁੰਦੇ, ਉਹ ਫਿਰ ਲੋਕ ਰੋਂਦੇ ਨੇ। ਉਹਨਾਂ ਵਾਸਤੇ ਉਹ ਪੈਂਡਾ ਜਿਹੜਾ ਬੜਾ ਭਿਆਨਕ ਹੁੰਦਾ। ਆ ਕਈ ਨੌਜਵਾਨ ਏਜੰਟਾਂ ਦੇ ਕਹੇ ਤੇ ਜਦੋਂ ਵਿਦੇਸ਼ਾਂ ਨੂੰ ਤੁਰ ਪੈਂਦੇ ਨੇ ਤੇ ਲੱਖਾਂ ਰੁਪਈਆ ਉਹਨਾਂ ਨੂੰ ਦੇ ਦਿੰਦੇ ਨੇ, ਰਾਹ ਵਿੱਚ ਫਸ ਜਾਂਦੇ ਨੇ, ਪੈਸਾ ਇੱਕ ਨਹੀਂ ਹੁੰਦਾ ਤੇ ਫਿਰ ਰੋਂਦੇ ਨੇ। ਮੈਂ ਆਪ ਵੇਖਿਆ ਥਾਈਲੈਂਡ ਦੀ ਧਰਤੀ ਦੇ ਉੱਤੇ ਇੱਕ ਪੰਜਾਬ ਦੀ ਨੌਜਵਾਨ ਬੱਚੀ, 25 ਕੁ ਸਾਲਾਂ ਦੀ ਉਮਰ ਹੋਵੇਗੀ, ਪਰ ਏਜੰਟ ਉਹਦਾ ਪਾਸਪੋਰਟ ਵੀ ਲੈ ਗਿਆ ਤੇ ਡਾਲਰ ਵੀ ਲੈ ਕੇ ਨੱਸ ਗਿਆ। ਤੇ ਉੱਥੇ ਗੁਰਦੁਆਰੇ ਆਈ, ਉਹਨੇ ਆਖਿਆ ਮੈਨੂੰ ਰਹਿਣ ਦੀ ਥਾਂ ਹੀ ਦੇ ਦਿਓ, ਮੇਰੇ ਨਾਲ ਧੋਖਾ ਹੋ ਗਿਆ। ਨਾ ਰਹਿਣ ਵਾਸਤੇ ਨਾ ਖਾਣ ਵਾਸਤੇ ਕੋਈ ਪ੍ਰਬੰਧ, ਤੇ ਉਹ ਰੋਵੇ ਨਾ ਤੇ ਕੀ ਕਰੇ। ਮਹਾਰਾਜ ਆਖ ਰਹੇ ਨੇ ਭਲਿਆ ਤੂੰ ਵੀ ਜ਼ਿੰਦਗੀ ਦੇ ਇਸ ਸਫ਼ਰ ਤੇ ਚੱਲ ਰਿਹਾ ਹੈ ਕਿ ਤੇਰੇ ਕੋਲ ਕੋਈ ਹੈ ਖਰਚਾ? ਬੜੀ ਹੈਰਾਨੀ ਹੁੰਦੀ ਹੈ ਜਦੋਂ ਸਾਡੇ ਸਮਾਜ ਵਿੱਚ ਪਤਾ ਨਹੀਂ ਬ੍ਰਾਹਮਣਵਾਦ ਆ ਗਿਆ, ਕੋਈ ਚੜ੍ਹਾਈ ਕਰ ਜਾਂਦਾ, ਫਿਰ ਉਹ ਪਰਿਵਾਰ ਵਾਲੇ ਸਾਰੇ ਪੈਸੇ ਰੱਖ ਕੇ ਮੱਥਾ ਟੇਕਣ ਲੱਗ ਜਾਂਦੇ ਨੇ। ਤੇ ਕਈਆਂ ਨੂੰ ਮੈਂ ਪੁੱਛਿਆ, ਮੈਂ ਕਿਹਾ ਇਹ ਕੀ ਹੈ? ਕਹਿਣ ਲੱਗੇ ਖਰਚੇ ਇਹ। ਤੇ ਜਿਉਂਦੇ ਜੀ ਕਿਤੇ ਬਾਪੂ ਨੇ 50 ਰੁਪਏ 100 ਮੰਗੇ, ਹੁਣ ਦਵਾਈ ਲੈ ਕੇ ਆਉਣੀ ਹੈ, ਆਖਣਗੇ ਤੈਨੂੰ ਜ਼ਿਆਦਾ ਲੋੜ ਪੈਂਦੀ ਹੈ।
ਜਿਉਂਦੇ ਜੀ ਅਗਰ ਕੋਈ ਮਾਂ ਬਾਪ ਕੋ 50-100 ਰੁਪਈਏ ਮੰਗ ਲੈਣ ਤੇ ਉਦੋਂ ਦੇਣ ਲੱਗਿਆਂ ਹੌਲ ਪੈਂਦੇ ਨੇ, ਤੇ ਜਦੋਂ ਚੜ੍ਹਾਈ ਕਰ ਗਿਆ, ਜਦੋਂ ਉਹਨੂੰ ਲੋੜ ਨਹੀਂ, ਤੇ ਉਦੋਂ 5-500, 100-100, 1000-1000 ਦੇ ਨੋਟ ਰੱਖੀ ਜਾਂਦੇ ਨੇ। ਇਹ ਕੀ ਹੈ? ਖਰਚੀ ਹੈ ਵੀ ਅੱਗੇ ਜਿਹੜੇ ਜਮਦੂਤ ਨੇ ਉਹਨਾਂ ਨੇ ਖਰੇ ਪੈਸੇ ਲੈਣੇ ਨੇ, ਉਹਨਾਂ ਸੋਚਿਆ ਸ਼ਾਇਦ ਜਿਵੇਂ ਇੱਥੇ ਦੁਨੀਆ ਦੇ ਵਿੱਚ ਆਪਾਂ ਹਿਸਾਬ ਕਿਤਾਬ ਕਰਦੇ ਹਾਂ, ਕੋਈ ਕੇਸ ਲੜਨਾ ਹੋਵੇ ਤਾਂ ਰਿਸ਼ਵਤ ਦੇਤੀ, ਕੋਈ ਥਾਣੇ ਬਗਾਹੇ ਕਿਤੇ ਜਾਣਾ ਹੋਵੇ ਤਾਂ ਰਿਸ਼ਵਤ ਦੇਤੀ, ਕੋਈ ਰਜਿਸਟਰੀ ਕਰਾਉਣੀ ਹੋਵੇ ਤਾਂ ਰਿਸ਼ਵਤ ਦੇਤੀ, ਸ਼ਾਇਦ ਅੱਗੇ ਵੀ ਇਹ ਚੀਜ਼ ਚੱਲਦੀ ਹੋਵੇਗੀ। ਤੇ ਬਾਪੂ ਕਿਤੇ ਇੱਥੇ ਨਾ ਰਹਿ ਜਾਵੇ, ਉਹਨਾਂ ਨੂੰ ਪੈਸਿਆਂ ਦੀ ਲੋੜ ਹੋਣੀ ਹੈ। ਪਰ ਮਹਾਰਾਜ ਦੀ ਬਾਣੀ ਤੇ ਇਹ ਕਹਿ ਰਹੀ ਹੈ, ਸਾਥ ਨ ਚਾਲੈ ਬਿਨ ਭਜਨ ਵਿਖਿਆ ਸਗਲੀ ਛਾਰ। ਨਾਮ ਤੋਂ ਬਿਨਾਂ ਨਾਲ ਕੋਈ ਵੀ ਚੀਜ਼ ਤੁਰਨ ਵਾਲੀ ਨਹੀਂ, ਬਾਕੀ ਸਾਰੀਆਂ ਚੀਜ਼ਾਂ ਇੱਥੇ ਰਹਿ ਜਾਣਗੀਆਂ। ਸਾਹਿਬ ਨੂੰ ਪੁੱਛਿਆ, ਪਾਤਸ਼ਾਹ ਮੈਂ ਇਹਦੀ ਖੋਜ ਕੀਤੀ ਤੇ ਸਾਹਿਬ ਨੂੰ ਪੁੱਛਿਆ, ਮਹਾਰਾਜ ਕੋਈ ਖਰਚ ਹੈ ਐਸਾ ਜਿਹੜਾ ਅੱਗੇ ਜਾਂਦਾ ਬੰਦੇ ਨਾਲ? ਆ ਜਿਹੜੇ ਪੈਸੇ ਇਹ ਅਸੀਂ ਰੱਖਦੇ ਹਾਂ, ਥੋੜ੍ਹੇ ਸਮੇਂ ਬਾਅਦ ਉਹ ਉਹਨੂੰ ਉੱਤੇ ਪਾ ਕੇ ਤੇ ਉਹ ਸਾੜ ਕੇ ਸੁਆਹ ਕਰ ਦਿੰਦੇ ਆ। ਯਾਦ ਰੱਖਣਾ, ਭਾਰਤੀ ਕਾਨੂੰਨ ਕੀ ਦੁਨੀਆ ਦੇ ਕਾਨੂੰਨ ਦੇ ਮੁਤਾਬਕ ਨਾ ਕੋਈ ਕਰੰਸੀ ਨੂੰ ਸਾੜ ਸਕਦਾ ਤੇ ਨਾ ਪਾਣੀ ਵਿੱਚ ਸੁੱਟ ਸਕਦਾ। ਭਾਰਤ ਦੇਸ਼ ਦੇ ਲੋਕ ਕਰੰਸੀ ਨੂੰ ਪਾਣੀ ਵਿੱਚ ਸੁੱਟਦੇ ਵੀ ਨੇ ਤੇ ਅੱਗ ਵੀ ਲਾਉਂਦੇ ਨੇ, ਮੁਰਦਿਆਂ ਦੇ ਨਾਲ ਫੂਕਦੇ ਵੀ ਨੇ। ਸਤਿਗੁਰ ਪਾਤਸ਼ਾਹ ਜੀ ਆਖਦੇ ਨੇ, ਭਲਿਆ ਇਹ ਤੇ ਸਰੀਰ ਨਾਲ ਜਾਣ ਲਈ ਤਿਆਰ ਨਹੀਂ, ਜਿਹੜਾ ਨਾਲ ਪੈਦਾ ਹੋਇਆ ਸੀ ਤੇਰੇ, ਤੇ ਤੂੰ ਆਨੇ ਧਨ ਇਹਦੇ ਨਾਲ ਚਲਾ ਜਾਏਗਾ। ਖਰਚੀ ਅਸਲ ਖਰਚ ਕੀ ਸੀ? ਖਰਚ ਬਨ ਚੰਗਿਆਈਆਂ ਮਤ ਮਨ ਜਾਣੈ ਕਲ। ਪੁੱਛੋ ਮਹਾਰਾਜ ਨੂੰ ਕਿਹੜਾ ਖਰਚ ਨਾਲ ਜਾਵੇਗਾ? ਸਾਹਿਬ ਆਖਦੇ ਨੇ ਚੰਗਿਆਈਆਂ। ਜੇ ਤੂੰ ਜੀਵਨ ਵਿੱਚ ਚੰਗੇ ਕੰਮ ਨਹੀਂ ਕੀਤੇ ਨਾ, ਸਾਰੀ ਜ਼ਿੰਦਗੀ ਲੋਕਾਂ ਦੇ ਦਿਲ ਦੁਖਾਉਂਦਾ ਰਿਹਾ, ਤੇ ਯਾਦ ਰੱਖੀ ਫੇਰ ਤੇਰੇ ਕੋਲ ਖਰਚੀ ਕੋਈ ਨਹੀਂ। ਤੇ ਜੇ ਤੂੰ ਚੰਗੇ ਕੰਮ ਕੀਤੇ ਨੇ, ਉਹ ਚੰਗਿਆਈਆਂ ਤੇਰੇ ਵਾਸਤੇ ਕੀ ਨੇ? ਖਰਚੀ, ਤੇਰੇ ਨਾਲ ਜਾਣਗੀਆਂ। ਔਰ ਚੰਗਿਆਈ ਬੁਰਿਆਈ ਹੀ ਵਾਚਣੀ ਹੈ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਉੱਥੇ ਚੰਗਿਆਈ ਬੁਰਿਆਈ ਵਾਚੀ ਜਾਣੀ ਹੈ, ਉੱਥੇ ਨਹੀਂ ਵੇਖਿਆ ਜਾਣਾ ਵੀ ਤੂੰ ਕਿਹਦਾ ਪੁੱਤ ਆ, ਤੂੰ ਅਮੀਰ ਦਾ ਕਿ ਗਰੀਬ ਦਾ। ਹੋ ਸਕਦਾ ਕਿਸੇ ਅਮੀਰ ਦਾ ਪੁੱਤ ਹੋਵੇ, ਕੰਮ ਬੜੇ ਚੰਗੇ ਕੀਤੇ ਹੋਣ, ਇਹ ਵੀ ਹੋ ਸਕਦਾ ਕਿਸੇ ਗਰੀਬ ਦਾ ਹੋਵੇ, ਕੰਮ ਬੜੇ ਮਾੜੇ ਕੀਤੇ ਹੋਣ, ਇਹ ਕੋਈ ਜ਼ਰੂਰੀ ਨਹੀਂ।
ਗੱਲ ਤੇ ਕਰਮਾਂ ਦੇ ਉੱਤੇ ਨਿਬੜਨੀ ਹੈ। ਕਦੀ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਸੀ ਮੱਕੇ ਦੀ ਧਰਤੀ ਤੇ ਕਾਜ਼ੀਆਂ ਨੇ, ਐ ਬਾਬਾ ਨਾਨਕ ਮੁਸਲਮਾਨ ਚੰਗੇ ਨੇ ਕਿ ਹਿੰਦੂ? ਤੇ ਬਾਬੇ ਨੇ ਟਣਕਾ ਕੇ ਗੱਲ ਆਖੀ ਸੀ, ਕਹਿਣ ਲੱਗੇ ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਨਹੀਂ ਜੇ ਚੰਗੇ ਕੰਮ ਤਾਂ ਦੋਵੇਂ ਰੋਣਗੇ। ਕੀ ਫਰਕ ਪੈਂਦਾ ਕੋਈ ਮੁਸਲਮਾਨ ਹੈ ਕਿ ਹਿੰਦੂ ਹੈ ਕਿ ਸਿੱਖ ਹੈ, ਈਸਾਈ ਹੈ, ਕ੍ਰਿਸਚਨ ਹੈ, ਕੀ ਫਰਕ ਪੈਂਦਾ? ਮਾਇਨੇ ਤਾਂ ਇਹ ਗੱਲ ਰੱਖਦੀ ਹੈ ਤੂੰ ਕਰ ਕੀ ਰਿਹਾ ਹੈ, ਅਸੀਂ ਕੀ ਕਰ ਰਹੇ ਹਾਂ, ਇਹ ਮਾਇਨੇ ਰੱਖਦੀ ਹੈ ਗੱਲ। ਰੱਬ ਨੇ ਨਹੀਂ ਪੁੱਛਣਾ ਵੀ ਤੂੰ ਕਿਹੜੀ ਕਾਸਟ ਦਾ ਹੈ, ਕਿਹੜੀ ਬਰਾਦਰੀ ਦਾ ਹੈ, ਕਿਹੜੇ ਦੇਸ਼ ਦਾ ਹੈ, ਕਿਹੜੇ ਪਿੰਡ ਦਾ ਹੈ, ਕਿਹੜੇ ਨਗਰ ਦਾ ਹੈ, ਨਹੀਂ ਪੁੱਛਣਾ। ਇਹਦੇ ਨਾਲ ਕੋਈ ਮਤਲਬ ਨਹੀਂ। ਉਹਨੇ ਇੱਕੋ ਚੀਜ਼ ਪੁੱਛਣੀ ਹੈ ਵੀ ਤੈਨੂੰ ਘੱਲਿਆ ਸੀ, ਤੂੰ ਕੀ ਚੰਗਾ ਕੀਤਾ ਹੈ, ਦੱਸ। ਉਹ ਚੰਗਿਆਈ ਹੀ ਜੀਵਨ ਰੂਪੀ ਪੈਂਡੇ ਤੇ ਖਰਚੀ ਹੈ। ਮਹਾਰਾਜ ਰਹਿਮਤ ਕਰ ਰਹੇ ਨੇ, ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾਂ ਸੰਗ ਤੋਸਾ। ਤੋਸਾ ਸ਼ਬਦ ਪੁਰਾਣੇ ਸਮਿਆਂ ਵਿੱਚ ਜਦੋਂ ਸਫ਼ਰ ਤੇ ਤੁਰੀਦਾ ਸੀ, ਘਰ ਦੀਆਂ ਮਾਈਆਂ ਮਿੱਸੇ ਪ੍ਰਸ਼ਾਦੇ ਨਾਲ ਬੰਨ੍ਹ ਦਿੰਦੀਆਂ ਸਨ, ਉਹਨਾਂ ਨੂੰ ਆਖਿਆ ਜਾਂਦਾ ਸੀ ਤੋਸਾ, ਤਾਂ ਕਿ ਪੈਂਡਾ ਤੈਅ ਕਰਦਿਆਂ ਰਾਹ 'ਚ ਭੁੱਖ ਲੱਗੇ ਤੇ ਉਹ ਮਿੱਸਾ ਪ੍ਰਸ਼ਾਦਾ ਖਾ ਲਿਆ। ਅੱਜ ਵੀ ਅਸੀਂ ਜਦੋਂ ਸਫ਼ਰ ਤੇ ਜਾਂਦੇ ਹਾਂ ਤੇ ਘਰੋਂ ਪ੍ਰਸ਼ਾਦੇ ਬਣਾ ਕੇ ਨਾਲ ਰੱਖਦੇ ਹਾਂ ਤਾਂ ਕਿ ਸਾਨੂੰ ਰਾਹ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਮਹਾਰਾਜ ਕਹਿ ਰਹੇ ਨੇ ਭਲਿਆ ਜਦੋਂ ਜ਼ਿੰਦਗੀ ਰੂਪੀ ਪੈਂਡੇ ਨੂੰ ਤੈਅ ਕਰੇਗਾ, ਉੱਥੇ ਭੁੱਖ ਵੀ ਲੱਗੇਗੀ, ਉੱਥੇ ਪਿਆਸ ਵੀ ਲੱਗੇਗੀ, ਪਰ ਪੈਂਡਾ ਕਿੰਨਾ ਲੰਮਾ ਹੈ ਇਹ ਨਹੀਂ ਪਤਾ, ਤੇ ਪ੍ਰਬੰਧ ਨਾਲ ਕਰਕੇ ਤੁਰ। ਇਹ ਨਾ ਹੋਵੇ ਉੱਥੇ ਜਾ ਕੇ ਫਿਰ ਤੈਨੂੰ ਪਛਤਾਉਣਾ ਪਵੇ, ਆਖੇ ਹੁਣ ਮੈਂ ਕੀ ਕਰਾਂ, ਕਿਹਨੂੰ ਆਵਾਜ਼ ਮਾਰਾਂ, ਕਿਹਨੂੰ ਸੱਦਾਂ। ਤਾਂ ਮੇਰੇ ਸਾਹਿਬ ਕਿਰਪਾ ਕਰ ਰਹੇ ਨੇ, ਜੇ ਮਾਰਗ ਕੇ ਗਣੀ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ, ਜੈ ਪੈਂਡੇ ਮਹ ਅੰਧ ਗੁਬਾਰਾ। ਜ਼ਿੰਦਗੀ ਰੂਪੀ ਪੈਂਡੇ ਵਿੱਚ ਇੱਥੇ ਵਿਕਾਰਾਂ ਦਾ ਅੱਤ ਦਾ ਹਨੇਰਾ ਹੀ ਹਨੇਰਾ ਹੈ। ਇੱਥੇ ਘਰ ਵਿੱਚ ਹਨੇਰਾ ਹੋਵੇ ਤੇ ਬੰਦਾ ਠੋਕਰਾਂ ਖਾ ਕੇ ਡਿੱਗ ਪੈਂਦਾ। ਆਪਣੇ ਘਰ ਵਿੱਚ ਜਿੱਥੇ ਰੋਜ਼ ਰਹਿੰਦਾ, ਆਪਣੇ ਘਰ ਵਿੱਚ ਹੀ ਬੰਦਾ ਅੜ ਕੇ ਡਿੱਗ ਪੈਂਦਾ ਹਨੇਰੇ ਵਿੱਚ। ਤੇ ਜ਼ਿੰਦਗੀ ਰੂਪੀ ਪੈਂਡੇ ਵਿੱਚ ਤੇ ਵਿਕਾਰਾਂ ਦਾ ਅੱਤ ਦਾ ਹਨੇਰਾ ਏ, ਭਲਿਆ ਉੱਥੇ ਕਿਵੇਂ ਲੰਘੇਗਾ? ਤੇ ਫਿਰ ਸਾਹਿਬ ਨੇ ਕਿਰਪਾ ਕੀਤੀ, ਮਹਾਰਾਜ ਆਖਦੇ ਨੇ ਹਰ ਕਾ ਨਾਮ ਸੰਗ ਉਜਿਆਰਾ। ਉਜਿਆਰੇ ਦਾ ਅਰਥ ਹੁੰਦਾ ਹੈ ਚਾਨਣ। ਪਰਮਾਤਮਾ ਦਾ ਨਾਮ ਉਸ ਜ਼ਿੰਦਗੀ ਰੂਪੀ ਪੈਂਡੇ ਵਿੱਚ ਚਾਨਣ ਕਰ ਦੇਵੇਗਾ। ਜੇ ਤੇਰੇ ਕੋਲ ਨਾਮ ਹੋਵੇਗਾ, ਨਾਮ ਨੇ ਜ਼ਿੰਦਗੀ ਵਿੱਚ ਚਾਨਣ ਕਰ ਦੇਣਾ।
ਤੇਰੀ ਜੀਵਨ ਨੂੰ ਉਹਨੇ ਰੌਸ਼ਨ ਕਰ ਦੇਣਾ ਹੈ ਨਾਮ ਨੇ, ਫਿਰ ਤੂੰ ਭਟਕੇਗਾ ਨਹੀਂ, ਬਿਲਕੁਲ ਸਿੱਧਾ ਰਾਹ ਤੈਨੂੰ ਨਜ਼ਰ ਆਵੇਗਾ। ਜਹਾਂ ਪੰਥ ਤੇਰਾ ਕੋ ਨਾ ਸੰਝਾਨੂ। ਪੰਥ ਸ਼ਬਦ ਹਿੰਦੀ ਦੇ ਪਥ ਸ਼ਬਦ ਤੋਂ ਬਣਿਆ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਧਰਮ ਨੂੰ ਭਾਈ ਗੁਰਦਾਸ ਜੀ ਨੇ ਨਿਰਮਲ ਪੰਥ ਆਖਿਆ ਹੈ। ਪੰਥ ਤੇ ਤੁਰਨ ਵਾਲਾ ਹੁੰਦਾ ਪੰਥਕ, ਜਾਂ ਸ਼ਬਦ ਵਰਤਿਆ ਜਾਂਦਾ ਪੰਥੀ। ਕਬੀਰ ਸਾਹਿਬ ਨੇ ਸ਼ਬਦ ਵਰਤਿਆ ਪੰਥੀ, ਪੰਥ ਤੇ ਤੁਰਨ ਵਾਲਾ, ਰਸਤੇ ਤੇ ਤੁਰਨ ਵਾਲਾ। ਮਹਾਰਾਜ ਕਹਿ ਰਹੇ ਨੇ ਜਿਸ ਪੰਥ ਤੇ, ਜਿਸ ਰਸਤੇ ਤੇ ਤੂੰ ਤੁਰਨਾ ਏ, ਉੱਥੇ ਕੋਈ ਜਾਣ ਪਛਾਣ ਵਾਲਾ ਨਹੀਂ। ਅਣਜਾਣ ਜਗ੍ਹਾ, ਅਣਜਾਣ ਰਸਤਾ, ਅਣਜਾਣ ਸ਼ਹਿਰ, ਅਣਜਾਣ ਨਗਰੀ, ਕੋਈ ਜਾਣ ਪਛਾਣ ਵਾਲਾ ਨਹੀਂ। ਤੇ ਆਪਾਂ ਨੂੰ ਕੋਈ ਮਿਲ ਜਾਵੇ ਤੇ ਅਸੀਂ ਜਾਣ ਪਛਾਣ ਕੱਢਣ ਦਾ ਯਤਨ ਕਰਦੇ ਹਾਂ। ਕੋਈ ਜਿਸ ਨਗਰ ਆਪਾਂ ਜੇ ਸ਼ਹਿਰ ਜਾਣਾ ਹੋਵੇ, ਜੇ ਕਿਤੇ ਉੱਥੋਂ ਦਾ ਕੋਈ ਰਹਿਣ ਵਾਲਾ ਸਾਨੂੰ ਮਿਲ ਜਾਵੇ ਤੇ ਅਸੀਂ ਉਹਦੇ ਨਾਲ ਜਾਣ ਪਛਾਣ ਕਰਦੇ ਹਾਂ। ਜਾਣ ਪਛਾਣ ਕਿਉਂ ਕਰਦੇ ਹਾਂ? ਕਿਉਂਕਿ ਕਦੀ ਮੁਸ਼ਕਲ ਵੇਲਾ ਆ ਗਿਆ, ਘੱਟੋ ਘੱਟ ਮੈਨੂੰ ਇਹ ਤੇ ਪਤਾ ਹੋਵੇ ਵੀ ਹਾਂ ਮੈਨੂੰ ਕੋਈ ਜਾਣਨ ਵਾਲਾ ਇੱਥੇ ਹੈ, ਕੋਈ ਪਛਾਣਨ ਵਾਲਾ ਇੱਥੇ ਹੈ। ਆ ਜ਼ਿੰਦਗੀ ਰੂਪੀ ਅਗਿਆਨਤਾ ਦੇ ਰਾਹ ਤੇ ਤੁਰਦਿਆਂ ਹੋਇਆਂ ਕੋਈ ਪਛਾਣਨ ਵਾਲਾ ਨਹੀਂ, ਕੋਈ ਜਾਣਨ ਵਾਲਾ ਨਹੀਂ, ਤੇ ਉੱਥੇ ਵੀ ਇੱਕ ਜਾਣ ਪਛਾਣ ਕਰਾਉਣ ਵਾਲਾ ਹੈ। ਮਹਾਰਾਜ ਕਹਿ ਰਹੇ ਨੇ ਨਾਮ, ਹਰ ਕਾ ਨਾਮ ਤੈ ਨਾਲ ਪਛਾਨੂ। ਨਾਮ ਜਪੇਗਾ ਤੇ ਨਾਮ ਦੀ ਕਮਾਈ ਕਰੇਗਾ, ਤੇਰੀ ਪਹਿਚਾਣ ਹੋ ਜਾਵੇਗੀ। ਇੰਟਰੋਡਿਊਸ ਕਰਾਉਂਦਾ ਇਹ ਨਾਮ ਕਿਹਦੇ ਨਾਲ? ਰੱਬ ਦੇ ਨਾਲ। ਤੇ ਨਾਮ ਮਿਲਦਾ ਕਿਹਦੇ ਕੋਲੋਂ? ਗੁਰੂ ਕੋਲੋਂ। ਜਦੋਂ ਜਗਿਆਸੂ ਗੁਰੂ ਦੇ ਚਰਨਾਂ ਵਿੱਚ ਆਉਂਦਾ ਹੈ, ਗੁਰੂ ਨਾਮ ਦੀ ਦਾਤ ਝੋਲੀ ਵਿੱਚ ਪਾਉਂਦਾ ਹੈ, ਤੇ ਨਾਮ ਕਿਹਦੇ ਨਾਲ ਜੋੜਦਾ ਹੈ? ਪਰਮਾਤਮਾ ਨਾਲ। ਨਾਮ ਕੀ ਹੈ? ਰੱਬੀ ਗੁਣ। ਰੱਬੀ ਗੁਣ ਹੀ ਪਰਮਾਤਮਾ ਦਾ ਨਾਮ ਨੇ। ਤੇ ਗੁਣ ਕੀ ਕਰਾਉਂਦੇ ਨੇ? ਰੱਬ ਨਾਲ ਜਾਣ ਪਛਾਣ। ਅੱਜ ਵੱਡੀਆਂ ਵੱਡੀਆਂ ਟੀਵੀ ਸਕਰੀਨਾਂ ਦੇ ਉੱਤੇ ਉਹ ਜਦੋਂ ਐਡ ਵਿਖਾਉਂਦੇ ਨੇ, ਉਹਦੇ ਵਿਖਾਉਣ ਦਾ ਮਤਲਬ ਕੀ ਹੈ ਭਲਾ? ਉਹ ਉਹਦੇ ਗੁਣ ਦੱਸਦੇ ਨੇ। ਇਸ ਟੀਵੀ ਵਿੱਚ ਆਹ ਕੁਆਲਿਟੀ, ਇਸ ਮੋਬਾਇਲ ਵਿੱਚ ਆਹ ਕੁਆਲਿਟੀ ਹੈ, ਇਹਦੇ ਵਿੱਚ ਆਹ ਗੁਣ ਨੇ, ਇਹਦੇ ਵਿੱਚ ਆਹ ਫਿਊਚਰ ਨੇ। ਬੰਦਾ ਫਿਰ ਉਹਦੇ ਗੁਣਾਂ ਨੂੰ ਵੇਖ ਕੇ ਫਿਰ ਉਹਨੂੰ ਖਰੀਦਦਾ ਹੈ। ਉਹ ਉਹਦੇ ਫਿਊਚਰ ਵੇਖ ਕੇ, ਉਹ ਉਹਨਾਂ ਚੰਗੀਆਂ ਚੀਜ਼ਾਂ ਨੂੰ ਵੇਖ ਕੇ ਬੰਦਾ ਖਰੀਦਦਾ, ਅੱਛਾ ਇਹਦੇ ਵਿੱਚ ਆਹ ਵੀ ਹੈ।
ਹੁਣ ਉਹ ਇੱਕ ਜ਼ਰੀਆ ਹੋ ਗਿਆ, ਜਾਣ ਪਛਾਣ ਕਰਵਾ ਦਿੱਤੀ ਉਹਨਾਂ ਨੇ। ਹਾਲਾਂਕਿ ਚੀਜ਼ ਕੰਪਨੀ ਦੀ ਹੈ, ਵੇਚਣੀ ਉਹਨਾਂ ਨੇ, ਖਰੀਦਣੀ ਕਿਸੇ ਨੇ ਹੈ, ਪਰ ਇੱਕ ਟੀਵੀ ਦੇ ਮਾਧਿਅਮ ਰਾਹੀਂ ਉਹਨਾਂ ਨੇ ਜਦੋਂ ਉਹਦੀ ਇਸ਼ਤਿਹਾਰਬਾਜ਼ੀ ਕੀਤੀ, ਵੇਖਣ ਵਾਲੇ ਨੇ ਵੇਖਿਆ ਅੱਛਾ ਆਹ ਗੁਣ ਨੇ, ਉਹ ਫਿਰ ਸਿੱਧਾ ਉਹ ਚੀਜ਼ ਖਰੀਦ ਲੈਂਦਾ ਹੈ। ਰੱਬ ਦੀ ਪਹਿਚਾਣ ਗੁਰੂ ਕਰਾਉਂਦਾ ਏ ਤੇ ਗੁਰੂ ਨਾਮ ਦੀ ਦਾਤ ਝੋਲੀ ਵਿੱਚ ਪਾਉਂਦਾ ਏ। ਗੁਰੂ ਦੱਸਦਾ ਆਹ ਨੇ ਕੁਆਲਿਟੀਆਂ ਰੱਬ ਦੇ ਵਿੱਚ, ਆਹ ਗੁਣ ਨੇ ਰੱਬ ਦੇ ਵਿੱਚ, ਆਹ ਮੈਂ ਤੈਨੂੰ ਦੱਸਾਂ ਰੱਬ ਦੇ ਵਿੱਚ ਕੀ ਗੁਣ ਨੇ। ਮਹਾਰਾਜ ਆਖਦੇ ਨੇ ਉਹ ਸਤਨਾਮ ਹੈ, ਉਹ ਕਰਤਾ ਪੁਰਖ ਹੈ, ਉਹ ਨਿਰਭਉ ਹੈ, ਉਹ ਨਿਰਵੈਰ ਹੈ, ਉਹ ਅਕਾਲ ਮੂਰਤ ਹੈ, ਉਹ ਅਜੂਨੀ ਹੈ, ਸੈਭੰਗ ਹੈ। ਆਹ ਗੁਣ ਨੇ ਉਹਦੇ ਵਿੱਚ। ਤਾਂ ਮੇਰੇ ਸਾਹਿਬ ਕਹਿ ਰਹੇ ਨੇ ਪਰਮਾਤਮਾ ਦਾ ਨਾਮ ਤੇਰੀ ਜਾਣ ਪਹਿਚਾਣ ਕਰਵਾਏਗਾ ਜਿਸ ਰਸਤੇ ਤੇ ਤੈਨੂੰ ਕੋਈ ਜਾਣਨ ਵਾਲਾ ਨਹੀਂ ਹੈ। ਜਹਾਂ ਪੰਥ ਤੇਰਾ ਕੋ ਨਾ ਸੰਝਾਨੂ, ਹਰ ਕਾ ਨਾਮ ਤੈ ਨਾਲ ਪਛਾਨੂ, ਜੈ ਮਹਾ ਭਿਆਨ ਤਪਤ ਬਹੁ ਕਾਮ। ਜਿਸ ਜ਼ਿੰਦਗੀ ਰੂਪੀ ਪੈਂਡੇ ਤੇ ਤੁਰਦਿਆਂ ਹੋਇਆਂ ਵਿਕਾਰਾਂ ਦੀ ਅੱਤ ਦੀ ਤਪਸ਼ ਤੇ ਅੱਤ ਦੀ ਗਰਮੀ ਹੈ, ਤੇ ਜਦੋਂ ਅੱਤ ਦੀ ਗਰਮੀ ਹੋਵੇ, ਤਪਸ਼ ਪੈਂਦੀ ਹੋਵੇ, ਬੰਦਾ ਲੱਭਦਾ ਕਿਤੇ ਛਾਂ ਮਿਲ ਜਾਵੇ ਥੋੜ੍ਹੀ ਜਿਹੀ, ਕੁਝ ਸਮਾਂ ਛਾਂ ਵਿੱਚ ਬੈਠ ਜਾਵਾਂ ਤੇ ਉਸ ਤਪਸ਼ ਤੇ ਗਰਮੀ ਤੋਂ ਬਚਾਅ ਹੋ ਜਾਏਗਾ। ਮਹਾਰਾਜ ਆਖਦੇ ਨੇ ਉਹ ਵਿਕਾਰਾਂ ਦੀ ਤਪਸ਼ ਤੇ ਗਰਮੀ ਤੋਂ ਦੁਨੀਆ ਦੀ ਕੋਈ ਛਾਂ ਨਹੀਂ ਬਚਾ ਸਕਦੀ। ਹਾਂ, ਨਾਮ ਰੂਪੀ ਛਾਂ ਹੈ, ਤੈਂ ਹਰ ਕੇ ਨਾਮ ਕੀ ਤੁਮ ਪਰਛਾਮ। ਪਰਮਾਤਮਾ ਦੇ ਨਾਮ ਦੀ ਤੇਰੇ ਉੱਤੇ ਉਹ ਛਾਂ ਹੋਵੇਗੀ ਜਿੱਥੇ ਵਿਕਾਰਾਂ ਦੀ ਤਪਸ਼ ਤੇ ਗਰਮੀ ਤੈਨੂੰ ਤੰਗ ਕਰੇਗੀ। ਜਾਂ ਤ੍ਰਿਖਾ ਮਨ ਤੁਝ ਆਕਰਖੈ, ਜਿੱਥੇ ਮਾਇਆ ਦੀ ਤ੍ਰੇਹ ਤੇਰੇ ਮਨ ਨੂੰ ਖਿੱਚ ਪਾਵੇਗੀ। ਮਾਇਆ ਦੀ ਜਿਹੜੀ ਤ੍ਰੇਹ ਹੈ, ਇਹ ਤ੍ਰਿਸ਼ਨਾ ਦੀ ਜਿਹੜੀ ਪਿਆਸ ਹੈ, ਬੰਦੇ ਦੇ ਮਨ ਨੂੰ ਖਿੱਚ ਪਾਉਂਦੀ ਹੈ। ਤੈ ਨਾਨਕ ਹਰ ਹਰ ਅੰਮ੍ਰਿਤ ਬਰਖੈ, ਤੇ ਬੰਦਾ ਅੰਦਰੋਂ ਉਹ ਪਿਆਸ ਨਾਲ, ਤ੍ਰਿਸ਼ਨਾ ਦੀ ਤ੍ਰੇਹ ਨਾਲ ਅੰਦਰੋਂ ਸੜਿਆ ਹੁੰਦਾ ਹੈ, ਅੰਦਰੋਂ ਬਲ ਰਿਹਾ ਹੁੰਦਾ ਹੈ, ਫਿਰ ਉੱਥੇ ਨਾਮ ਦੀ ਬਰਖਾ ਹੁੰਦੀ ਹੈ। ਬੜੀ ਪਿਆਰੀ ਗੱਲ ਕਬੀਰ ਸਾਹਿਬ ਨੇ ਕੀਤੀ। ਕਬੀਰ ਸਾਹਿਬ ਨੇ ਇੱਕ ਸ਼ਲੋਕ ਉਚਾਰਨ ਕੀਤਾ, ਕਹਿੰਦੇ ਧਰਤੀ ਤਪ ਰਹੀ ਸੀ, ਬਿਲਕੁਲ ਤਪੀ ਹੋਈ ਧਰਤੀ, ਤੇ ਉਸ ਧਰਤੀ ਉੱਤੇ ਇੱਕ ਬੂੰਦ ਪਾਣੀ ਦੀ ਡਿੱਗੀ। ਕਿਸੇ ਨੇ ਆਖਿਆ ਲੈ ਇੱਕ ਬੂੰਦ ਨਾਲ ਕੀ ਹੋਣ ਲੱਗਾ?
ਪਰ ਯਾਦ ਰੱਖਣਾ, ਇੱਕ ਬੂੰਦ ਵੀ ਜਦੋਂ ਆਕਾਸ਼ ਵਿੱਚੋਂ ਸ਼ੀਤਲਤਾ ਦੀ ਉਸ ਤਪ ਰਹੀ ਧਰਤੀ ਉੱਤੇ ਪੈਂਦੀ ਏ ਤੇ ਓਨੇ ਏਰੀਏ ਨੂੰ ਜਿੰਨੇ ਏਰੀਏ ਵਿੱਚ ਪੈਂਦੀ ਏ ਉੱਥੋਂ ਦੀ ਓਨੀ ਕੁ ਤਪਸ਼ ਨੂੰ ਭਾਵੇਂ ਕੁਝ ਸਕਿੰਟਾਂ ਵਾਸਤੇ ਦੂਰ ਕਰੇ, ਪਰ ਕਰਦੀ ਜ਼ਰੂਰ ਏ। ਜਿੱਥੇ ਪਈ ਨਹੀਂ ਬੂੰਦ ਉੱਥੇ ਕੀ ਫਰਕ ਪੈਣਾ? ਜਿੱਥੇ ਇੱਕ ਬੂੰਦ ਵੀ ਪੈ ਗਈ, ਘੱਟੋ ਘੱਟ ਉੱਥੋਂ ਦੇ ਐਟਮੋਸਫੇਅਰ ਨੂੰ ਤੇ ਬਦਲ ਕੇ ਰੱਖ ਦਿੰਦੀ ਏ। ਜਿਸ ਹਿਰਦੇ ਰੂਪੀ ਧਰਤੀ ਵਿੱਚ ਕਦੀ ਵਾਹਿਗੁਰੂ ਨਿਕਲਿਆ ਹੀ ਨਹੀਂ, ਉੱਥੇ ਕੀ ਫਰਕ ਪੈਣਾ? ਜਿੱਥੇ ਇੱਕ ਵਾਰ ਕਦੀ ਵਾਹਿਗੁਰੂ ਦਿਨ ਵਿੱਚ ਵੀ ਨਿਕਲ ਗਿਆ, ਘੱਟੋ ਘੱਟ ਉੱਥੇ ਨਿਕਲਿਆ ਤੇ ਸਹੀ। ਜਿੱਥੇ ਨਹੀਂ ਨਿਕਲਿਆ ਕਦੀ, ਉੱਥੇ ਇੱਕ ਵਾਰੀ ਵਾਹਿਗੁਰੂ ਨਿਕਲਿਆ ਤੇ ਸਹੀ ਨਾ ਘੱਟੋ ਘੱਟ। ਮਹਾਰਾਜ ਕਹਿ ਰਹੇ ਨੇ, ਭਲਿਆ ਪਰਮਾਤਮਾ ਦਾ ਨਾਮ ਉੱਥੇ ਇਸ ਤਰ੍ਹਾਂ ਵਰਖਾ ਕਰਦਾ ਹੈ ਸ਼ੀਤਲਤਾ ਦੀ, ਜਿੱਥੇ ਵਿਕਾਰਾਂ ਦੀ ਅੰਦਰ ਗਰਮੀ ਤੇ ਸੇਕ ਬੰਦੇ ਨੂੰ ਚੈਨ ਨਾਲ ਬੈਠਣ ਨਹੀਂ ਦਿੰਦੇ, ਉੱਥੇ ਫਿਰ ਨਾਮ ਦੀ ਵਰਖਾ ਹੁੰਦੀ ਏ। ਸਾਹਿਬ ਅਗਲੇ ਬਚਨ ਵਿੱਚ ਸਮਝਾਉਂਦੇ ਨੇ, ਭਗਤ ਜਨਾਂ ਕੀ ਬਰਤਨ ਨਾਮ। ਨਾਮ ਜਿਹੜੀ ਏਡੀ ਕੀਮਤੀ ਵਸਤ ਹੈ ਕਿ ਭਗਤ ਜਨ ਨੂੰ ਵਰਤਦੇ ਨੇ। ਭਗਤਾਂ ਦੇ ਵਰਤਣ ਦੀ ਅਗਰ ਕੋਈ ਸਭ ਤੋਂ ਕੀਮਤੀ ਚੀਜ਼ ਹੈ ਤੇ ਉਹ ਹੈ ਨਾਮ। ਨਾਮ ਦੀ ਵਰਤੋਂ ਕਰਦੇ ਨੇ। ਸੰਤ ਜਨਾਂ ਕੈ ਮਨ ਵਿਸ਼ਰਾਮ, ਅਤੇ ਇਹ ਨਾਮ ਉਹਨਾਂ ਭਗਤ ਜਨਾਂ ਦੇ, ਸੰਤ ਜਨਾਂ ਦੇ ਮਨ ਵਿੱਚ ਟਿਕ ਜਾਂਦਾ ਹੈ। ਨਾਮ ਦਾ ਟਿਕਾਣਾ ਹੀ ਭਗਤ ਜਨਾਂ ਦੇ ਮਨ ਵਿੱਚ ਹੈ। ਹਰ ਕਾ ਨਾਮ ਦਾਸ ਕੀ ਓਟ, ਪਰਮਾਤਮਾ ਦਾ ਨਾਮ ਪਰਮੇਸ਼ਰ ਦੇ ਸੇਵਕ ਵਾਸਤੇ ਸਭ ਤੋਂ ਵੱਡਾ ਸਹਾਰਾ ਹੈ। ਦੁਨੀਆ ਦੇ ਸਾਰੇ ਸਹਾਰੇ ਛੱਡ ਕੇ ਭਗਤ ਜਨ ਜਿਹੜੇ ਹਨ ਉਹ ਕੇਵਲ ਪਰਮਾਤਮਾ ਦੇ ਨਾਮ ਦਾ ਸਹਾਰਾ ਲੈਂਦੇ ਹਨ। ਹਰ ਕੈ ਨਾਮ ਉਧਰੇ ਜਨ ਕੋਟ, ਪਰਮਾਤਮਾ ਦੇ ਨਾਮ ਰਾਹੀਂ ਕਰੋੜਾਂ ਹੀ ਸੇਵਕ ਜਿਹੜੇ ਹਨ ਉਹ ਤਰ ਜਾਂਦੇ ਹਨ ਭਵਜਲ ਤੋਂ, ਇਸ ਸੰਸਾਰ ਸਾਗਰ ਤੋਂ। ਹਰ ਜਸ ਕਰਤ ਸੰਤ ਦਿਨ ਰਾਤ, ਹਰੀ ਦੇ ਜਨ, ਹਰੀ ਦੇ ਸੇਵਕ ਜਿਹੜੇ ਨੇ ਦਿਨ ਰਾਤ ਰੱਬ ਦੀ ਵਡਿਆਈ ਕਰਦੇ ਨੇ। ਹਰ ਹਰ ਔਖਦ ਸਾਧ ਕਮਾਤ, ਉਹਨਾਂ ਨੂੰ ਪਤਾ ਹੈ ਪਰਮਾਤਮਾ ਦਾ ਨਾਮ ਇੱਕ ਦਵਾਈ ਹੈ ਤੇ ਜਿਹੜੀ ਅੰਦਰ ਹਉਮੈ ਰੂਪੀ ਰੋਗ ਹੈ, ਤ੍ਰਿਸ਼ਨਾ ਰੂਪੀ ਰੋਗ ਹੈ, ਇਸ ਰੋਗ ਨੂੰ ਦੂਰ ਕੇਵਲ ਨਾਮ ਰੂਪੀ ਦਵਾਈ ਨਾਲ ਕੀਤਾ ਜਾ ਸਕਦਾ ਹੈ। ਇਸ ਕਰਕੇ ਉਹ ਨਾਮ ਨੂੰ ਜਪਦੇ ਹਨ ਤੇ ਇਸ ਦਵਾਈ ਨੂੰ ਇਕੱਤਰ ਕਰਦੇ ਹਨ।
ਹਰ ਜਨ ਕੈ ਹਰ ਨਾਮ ਨਿਧਾਨ। ਹਰੀ ਦੇ ਜਨ ਜਿਹੜੇ ਹਨ ਉਹਨਾਂ ਵਾਸਤੇ ਪਰਮਾਤਮਾ ਦਾ ਨਾਮ ਇੱਕ ਬੜਾ ਵੱਡਾ ਖਜ਼ਾਨਾ ਹੈ। ਪਾਰ ਬ੍ਰਹਮ ਜਨ ਕੀਨੋ ਦਾਨ। ਪਰਮੇਸ਼ਰ ਕਿਰਪਾ ਕਰਕੇ ਆਪਣੇ ਸੇਵਕਾਂ ਨੂੰ ਨਾਮ ਦੀ ਦਾਤ ਉਹਨਾਂ ਦੀ ਝੋਲੀ ਵਿੱਚ ਪਾ ਦਿੰਦਾ ਹੈ। ਮਨ ਤਨ ਰੰਗ ਰਤੇ ਰੰਗ ਏਕੈ। ਹੁਣ ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹਨਾਂ ਦਾ ਮਨ ਅਤੇ ਤਨ ਪਰਮੇਸ਼ਰ ਦੇ ਪਿਆਰ ਵਿੱਚ ਰੰਗਿਆ ਜਾਂਦਾ ਹੈ। ਨਾਮ ਜਪ ਜਪ ਕੇ ਪਰਮੇਸ਼ਰ ਨਾਲ ਪ੍ਰੇਮ ਪੈ ਜਾਂਦਾ ਹੈ ਅਤੇ ਉਹਨਾਂ ਦਾ ਅੰਤਰ ਆਤਮਾ ਪਰਮੇਸ਼ਰ ਦੇ ਪ੍ਰੇਮ ਨਾਲ ਰੰਗਿਆ ਜਾਂਦਾ ਹੈ ਤੇ ਉਹ ਇੱਕੋ ਹੀ ਉਹਨਾਂ ਦੇ ਅੰਦਰ ਰੰਗ ਚੜ੍ਹਦਾ ਹੈ, ਇੱਕੋ ਹੀ ਲਾਲੀ ਆਉਂਦੀ ਹੈ ਨਾਮ ਦੀ। ਨਾਨਕ ਜਨ ਕੈ ਬਿਰਤ ਬਿਬੇਕੈ। ਅਤੇ ਭਾਈ ਚੰਗੇ ਅਤੇ ਮੰਦੇ ਦੀ ਸਮਝ ਜਿਹੜੀ ਹੈ ਉਹ ਸੇਵਕਾਂ ਨੂੰ ਹੋ ਜਾਂਦੀ ਹੈ। ਚੰਗੇ ਤੇ ਮੰਦੇ ਦੀ ਪਰਖ ਕਰਨ ਵਾਲੀ ਵਿਵੇਕ ਬੁੱਧੀ ਉਹਨਾਂ ਨੂੰ ਹਾਸਲ ਹੋ ਜਾਂਦੀ ਹੈ, ਜਿਹੜੇ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਹਨ। ਉਹਨਾਂ ਦਾ ਸੁਭਾਅ ਜਿਹੜਾ ਅੰਦਰੋਂ ਚੰਗੇ ਤੇ ਮੰਦੇ ਨੂੰ ਪਰਖ ਕਰਨ ਵਾਲਾ ਬਣ ਜਾਂਦਾ। ਉਹਨਾਂ ਨੂੰ ਪਤਾ ਲੱਗ ਜਾਂਦਾ ਆਹ ਚੰਗਾ ਹੈ, ਆਹ ਮਾੜਾ ਹੈ, ਆਹ ਕਰਨਾ ਹੈ, ਆਹ ਨਹੀਂ ਕਰਨਾ। ਤਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਇਹਨਾਂ ਦੋ ਪਾਵਨ ਪਦਿਆਂ ਅੰਦਰ ਤੱਤ ਭਾਵ ਸਾਨੂੰ ਸਮਝਾਇਆ ਹੈ ਕਿ ਭਾਈ ਜ਼ਿੰਦਗੀ ਦੇ ਵਿੱਚ ਨਾਮ ਸਭ ਤੋਂ ਕੀਮਤੀ ਚੀਜ਼ ਹੈ ਤੇ ਜੇ ਤੇਰੇ ਕੋਲ ਨਾਮ ਨਹੀਂ ਤੇ ਦੁਨੀਆ ਦੀ ਹਰ ਇੱਕ ਚੀਜ਼ ਤੇਰਾ ਸਾਥ ਛੱਡ ਜਾਵੇਗੀ। ਪਰ ਔਖੇ ਵੇਲੇ ਕੇਵਲ ਨਾਮ ਹੀ ਕੰਮ ਆਵੇਗਾ। ਇਸ ਕਰਕੇ ਸਾਨੂੰ ਨਾਮ ਜ਼ਰੂਰ ਜਪਣਾ ਚਾਹੀਦਾ ਹੈ, ਨਾਮ ਨਾਲ ਜ਼ਰੂਰ ਜੁੜਨਾ ਚਾਹੀਦਾ ਹੈ। ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰ, ਤੇਰੀ ਸ਼ਰਨ ਵਿੱਚ ਆਏ ਹਾਂ, ਨਾਮ ਦੀ ਦਾਤ ਸਾਡੀ ਝੋਲੀ ਵਿੱਚ ਵੀ ਪਾ ਦੇ। ਸਤਿਗੁਰ ਸਭਨਾਂ ਦੀ ਹਾਜ਼ਰੀ ਪ੍ਰਵਾਨ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।